Ardass ਦੇਖ ਕੇ ਆਇਓ, ਸਰਬੱਤ ਦੇ ਭਲੇ ਦੀ ਗੱਲ ਕੀਤੀ ਗਈ ਹੈ।
ਇਮੋਸ਼ਨਲ ਹੋ ਰਹੀ ਸੀ, ਇਹ ਵੀ ਇਮੋਸ਼ਨਲ ਹੋ ਰਹੀ ਸੀ ਜੀ। ਤੇ ਬਹੁਤ ਅ, ਵਾਹਿਗੁਰੂ ਜੀ ਚੰਗਾ ਇੱਕ ਮੈਸੇਜ ਜੋ ਅੱਜ ਕੱਲ੍ਹ ਮੂਵੀਜ਼ ਦੇ ਵਿੱਚ ਸਾਨੂੰ ਬਹੁਤ ਘੱਟ ਦੇਖਣ ਨੂੰ ਮਿਲਦਾ। ਅਸੀਂ ਵਾਹਿਗੁਰੂ ਜੀ ਥੀਏਟਰਸ 'ਚ ਕਦੀ ਆਉਂਦੇ ਨਹੀਂ, ਇਸ ਮੂਵੀ ਕਰਕੇ ਆਏ ਸੀ ਜੀ। ਤੇ ਗੁਰੂ ਸਾਹਿਬ ਜੀ ਨੇ ਬੜੀ ਕਿਰਪਾ ਕੀਤੀ। ਇਹੀ ਅਰਦਾਸ ਕਰਦੇ ਹਾਂ ਕਿ ਅਸੀਂ ਆਪਣੇ ਗੁਰੂ ਪਿਤਾ ਗੁਰੂ ਮਾਤਾ ਜੀ ਨੂੰ ਫੋਲੋ ਕਰੀਏ, ਸੱਚ ਦੇ ਰਾਹ ਤੇ ਚੱਲੀਏ ਤੇ ਸਰਬੱਤ ਦੇ ਭਲੇ ਦੀ ਹੀ ਅਰਦਾਸ ਕਰੀਏ।
ਸਤ ਬਚਨ ਵਾਹਿਗੁਰੂ। ਇਹ ਕੁੱਕਰ ਦੀ ਵੀ ਇਹੀ ਅਰਦਾਸ ਹੈ ਵਾਹਿਗੁਰੂ ਜੀ, ਪਹਿਲੇ ਤਾਂ ਬੀਬੀਆਂ ਲਈ ਕਿ ਇਹ ਮੂਵੀ ਜ਼ਰੂਰ ਦੇਖਣ, ਠੀਕ ਹੈ ਵਾਹਿਗੁਰੂ। ਤੇ ਦੂਜੀ ਵਾਹਿਗੁਰੂ ਜੀ, ਆਪਾਂ ਇਹੀ ਅਰਦਾਸ ਕਰਦੇ ਹਾਂ ਦੋਨੋਂ ਕੁੱਕਰ ਕਿ ਆਪਣੇ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਜੀ, ਮਾਤਾ ਸਾਹਿਬ ਕੌਰ ਜੀ ਦੇ ਚਰਨਾਂ ਦੀ ਧੂਲ ਬਣੇ ਆਪਾਂ ਸਭ ਵਾਹਿਗੁਰੂ।
ਬਿਲਕੁਲ ਬਿਲਕੁਲ, ਪਰ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਗਿੱਪੀ ਗਰੇਵਾਲ ਤੇ ਉਹਨਾਂ ਦੀ ਪੂਰੀ ਟੀਮ ਦੀ ਕਿ ਉਹਨਾਂ ਕਰਕੇ ਅੱਜ ਅਸੀਂ ਸਾਰਾ ਇਹ ਮਾਹੌਲ ਜਿਹੜਾ ਸਿਰਜਿਆ ਗਿਆ ਹੈ,
ਸਤ ਬਚਨ, ਸਤ ਬਚਨ ਵਾਹਿਗੁਰੂ।
ਬਿਲਕੁਲ ਬਿਲਕੁਲ
ਵਰਨਾ ਅਸੀਂ ਅੱਜ ਤੱਕ ਇਹ ਮਾਹੌਲ ਹੀ ਨਹੀਂ ਦੇਖਿਆ।
ਨਹੀਂ ਵੇਖਿਆ ਸੀ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਨਹੀਂ ਹੁੰਦੀ। ਸਤ ਬਚਨ ਵਾਹਿਗੁਰੂ, ਸਤ ਬਚਨ।
ਸੋ ਬਹੁਤ ਧੰਨਵਾਦ, ਬਹੁਤ ਸ਼ੁਕਰਗੁਜ਼ਾਰ।
ਤੁਹਾਡਾ ਧੰਨ
ਆਪ ਜੀ ਦਾ ਵੀ ਵਾਹਿਗੁਰੂ। ਸਤ ਬਚਨ ਵਾਹਿਗੁਰੂ। ਇਹ ਕੁੱਕਰ ਦੀ ਵੀ ਇਹੀ ਅਰਦਾਸ ਹੈ ਵਾਹਿਗੁਰੂ ਜੀ, ਪਹਿਲੇ ਤਾਂ ਬੀਬੀਆਂ ਲਈ ਕਿ ਇਹ ਮੂਵੀ ਜ਼ਰੂਰ ਦੇਖਣ, ਠੀਕ ਹੈ ਵਾਹਿਗੁਰੂ। ਤੇ ਦੂਜੀ ਵਾਹਿਗੁਰੂ ਜੀ, ਆਪਾਂ ਇਹੀ ਅਰਦਾਸ ਕਰਦੇ ਹਾਂ ਦੋਨੋਂ ਕੁੱਕਰ ਕਿ ਆਪਣੇ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਜੀ, ਮਾਤਾ ਸਾਹਿਬ ਕੌਰ ਜੀ ਦੇ ਚਰਨਾਂ ਦੀ ਧੂਲ ਬਣੇ ਆਪਾਂ ਸਭ ਵਾਹਿਗੁਰੂ।
ਬਿਲਕੁਲ ਬਿਲਕੁਲ, ਪਰ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਗਿੱਪੀ ਗਰੇਵਾਲ ਤੇ ਉਹਨਾਂ ਦੀ ਪੂਰੀ ਟੀਮ ਦੀ ਕਿ ਉਹਨਾਂ ਕਰਕੇ ਅੱਜ ਅਸੀਂ ਸਾਰਾ ਇਹ ਮਾਹੌਲ ਜਿਹੜਾ ਸਿਰਜਿਆ ਗਿਆ ਹੈ,
ਸਤ ਬਚਨ, ਸਤ ਬਚਨ ਵਾਹਿਗੁਰੂ।
ਬਿਲਕੁਲ ਬਿਲਕੁਲ
ਵਰਨਾ ਅਸੀਂ ਅੱਜ ਤੱਕ ਇਹ ਮਾਹੌਲ ਹੀ ਨਹੀਂ ਦੇਖਿਆ।
ਨਹੀਂ ਵੇਖਿਆ ਸੀ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਨਹੀਂ ਹੁੰਦੀ। ਸਤ ਬਚਨ ਵਾਹਿਗੁਰੂ, ਸਤ ਬਚਨ।
ਸੋ ਬਹੁਤ ਧੰਨਵਾਦ, ਬਹੁਤ ਸ਼ੁਕਰਗੁਜ਼ਾਰ।
ਤੁਹਾਡਾ ਧੰਨ।
ਆਪ ਜੀ ਦਾ ਵੀ ਵਾਹਿਗੁਰੂ।